ਕੈਨੇਡੀਅਨ ਖਬਰ ਨਾਮਾ ਦੇ ਵਿੱਚ ਵੱਡੀ ਖਬਰ ਇਸ ਵੰਤੇ ਨਿਕਲ ਕੇ ਆ ਰਹੀ ਹੈ ਤੁਹਾਨੂੰ ਜਿੱਥੇ ਟੋਰਾਂਟੋ ਦੇ ਹਵਾਈ ਅੱਡੇ ਤੇ ਲੈ ਚਲਦੇ ਹਾਂ ਜਿੱਥੇ CBSA ਹਵਾਈ ਅੱਡਿਆਂ ਦੇ ਉੱਪਰ ਭਾਰਤੀ ਤੇ ਨਾਈਜੀਰੀਅਨ ਯਾਤਰੀ ਨੇ ਜਿਨ੍ਹਾਂ ਨੂੰ ਵਾਪਸ ਬਾਰਡਰ ਦੇ ਵਿੱਚ ਲੱਗੇ ਹੋਏ ਨੇ ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ ਤੁਸੀਂ ਬਿਲਕੁਲ ਸਹੀ ਸੁਣਿਆ ਕੈਨੇਡਾ ਬਾਰਡਰ ਸਰਵਿਸ ਏਜੰਸੀ ਜੀਤਾ ਸ਼ਾਰਟਫਾਰਮ CBSA ਇਨ੍ਹਾਂ ਦੇ ਅਧਿਕਾਰੀ ਹਵਾਈ ਅੱਡਿਆਂ ਤੋਂ ਬਹੁਤ ਸਾਰੇ ਜਿਹੜੇ ਭਾਰਤੀ ਨਾਈਜੀਰੀਅਨ ਸੈਲਾਨੀ ਐ ਉਹਨਾਂ ਨੂੰ ਵਾਪਸ મોਡਰਨ ਜਾਂ ਵਿਕਲਪ ਤੌਰ ਤੇ ਉਹਨਾਂ ਨੂੰ ਸਰਨਾਫਤੀ ਸਥਿਤੀ ਵਾਸਤੇ ਅਸਾਈਲਮ ਦਾ ਕੇਸ ਲਾਉਣ ਵਾਸਤੇ ਜਿੱਥੇ ਪੇਸ਼ਕਸ਼ ਕਰ ਰਹੇ ਨੇ ਜਦੋਂ ਕਿ ਸੀਬੀਐਸਏ ਦੀ ਗੱਲ ਕੀਤੀ ਜਾਂਦੀ ਤਾਂ ਸਰਦਾ ਦੀ ਸੁਰੱਖਿਆ ਕਰਨ ਦੀ ਕੋਸ਼ਿਸ਼ ਕਰਦੇ ਹਨ ਤੇ ਹਾਲ ਹੀ ਵਿੱਚ ਇਹ ਮੁੱਦਾ ਬਹੁਤ ਜ਼ਿਆਦਾ ਸਾਹਮਣੇ ਨਿਕਲ ਕੇ ਆ ਰਿਹਾ ਹੈ ਕਿ ਜਿੱਥੇ ਕੁਝ ਕੈਨੇਡੀਅਨ ਲੋਕਾਂ ਦੇ ਪਰਿਵਾਰ ਮੈਂਬਰਾਂ ਨੂੰ ਪਾਸਪੋਰਟ ਕੈਨੇਡੀਅਨ 에어ਪੋਰਟਾਂ ਦੇ ਉੱਪਰ ਵੱਡਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਬਜ਼ੁਰਗਾਂ ਦੇ ਪਾਸਪੋਰਟਾਂ ਦੇ ਉੱਪਰ ਟੂਰਿਸਟ ਵੀਜ਼ੇ ਲੱਗੇ ਹੋਏ ਨੇ, ਵਿਜ਼ਟਰ ਵੀਜ਼ੇ ਲੱਗੇ ਹੋਏ ਨੇ, ਲੇਕਿਨ ਉਹਨਾਂ ਨੂੰ ਫੇਰ ਵੀ 에어ਪੋਰਟਾਂ ਦੇ ਉੱਪਰ ਬਹੁਤ ਜ਼ਿਆਦਾ ਖੱਜਲ-ਖੁਆਰ ਹੋਣਾ ਪੈ ਰਿਹਾ ਹੈ। ਇਹਨਾਂ ਵਿੱਚੋਂ ਕੁਝ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਵਾਸਤੇ ਪਹੁੰਚੇ ਨੇ, ਦੂਜੀ ਵਾਰੀ ਜਾਂ ਕਈ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਤੀਜੀ ਵਾਰੀ ਕੈਨੇਡਾ ਦੇ ਵਿਜ਼ਟਰ ਵੀਜ਼ੇ ਦੇ ਉੱਪਰ ਯਾਤਰਾ ਕਰ ਰਹੇ ਨੇ ਤੇ ਪਿਛਲੇ ਕੁਝ ਮਹੀਨਿਆਂ ਵਿੱਚ ਖਾਸ ਕਰਕੇ ਟੋਰਾਂਟੋ ਤੇ ਮੋਂਟਰੀਅਲ ਦੇ ਵਾਈਅਡਿਆਂ ਦੇ ਉੱਪਰ ਕਈ ਰਿਪੋਰਟਾਂ ਨਿਕਲ ਕੇ ਸਾਹਮਣੇ ਆਈਆਂ ਜਿਸ ਵਿੱਚ ਕਿ ਤਾਜ਼ਾ ਘਟਨਾ ਅੱਜ ਲਈ ਦੀ ਹੈ ਜਿੱਥੇ ਇੱਕ ਵੱਡੀ ਏ ਰਿਪੋਰਟ ਜੋ ਟੂਰਿਸਟ ਵੀਜ਼ਾ ਜੋ ਲੋਕ ਲੈ ਕੇ ਇੱਥੇ ਆਏ ਸਨ ਸੈਲਾਨੀ ਉਹਨਾਂ ਦੀ ਰਿਪੋਰਟ ਕੀਤੀ ਗਈ ਹੈ ਮੋਂਟਰੀਅਲ ਵਾਈਅਡੇ ਦੇ ਉੱਪਰ 에ਅ ਕੈਨੇਡਾ ਦੀ ਫਲਾਈਟ ਨੰਬਰ AC51 ਜੋ ਪਹੁੰਚੀ ਸੀ 40 ਤੋਂ ਵੱਧ ਭਾਰਤੀ ਯਾਤਰੀ ਜਿਨ੍ਹਾਂ ਨੂੰ 에어ਪੋਰਟ ਤੋਂ ਡਿਪੋਰਟ ਕਰ ਦਿੱਤਾ ਗਿਆ ਦਾਖਲਾ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਆਪਣੇ ਦੇਸ਼ ਵਾਪਸ ਜਾਣ ਲਈ ਕਿਹਾ ਗਿਆ ਤੇ ਵਿਕਲਪ ਤੌਰ ਤੇ ਜੀ ਕਿ ਸਰਨਾਰਥੀ ਕੇਸ ਵਿੱਚ ਅਰਜੀ ਦੇਣ ਦਾ ਵਿਕਲਪ ਸਾਇਲਮ ਕੇਸ ਲਾਉਣ ਦੀ ਗੱਲ ਜਿੱਥੇ ਕੀਤੀ ਗਈ ਹੈ ਰਿਪੋਰਟਾਂ ਦੇ ਅਨਸਾਰ ਇਹਨਾਂ ਵਿੱਚੋਂ ਕਈ ਲੋਕ ਦੂਜੀ ਵਾਰ ਕੈਨੇਡਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਉਹਨਾਂ ਵਿੱਚ ਕੁਝ ਬਜ਼ੁਰਗ ਵੀ ਸਨ ਉਮਰ ਦੀ ਗੱਲ ਕੀਤੀ ਜਾਵੇ ਤਾਂ ਬਜ਼ੁਰਗ ਨਾਗਰਿਕ ਜੋ ਸਫਰ ਕਰ ਰਹੇ ਸਨ ਤੇ ਕੌਮੀਅਤ ਦੀ ਪਰਵਾਹ ਕੀਤੇ ਬਿਨਾ ਬਿਨਾ ਸਕਾਰ ਕੀਤੇ ਜਾਣਾ ਇੱਥੇ ਇੱਕ ਵੱਡੀ ਗੱਲ ਹੁੰਦੀ ਹੈ ਇਹਨਾਂ ਗੱਲਾਂ 'ਤੇ ਧਿਆਨ ਚ ਰੱਖਣਾ ਪੈਂਦਾ ਪਰ ਉਦੇਸ਼ ਜਿੱਥੇ ਵੱਡੀ ਗੱਲ ਹੈ ਕਿ ਬਜ਼ੁਰਗ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਅੰਗਰੇਜ਼ੀ ਤੱਕ ਨਹੀਂ ਬੋਲਣੀ ਆਉਂਦੀ ਪਰ ਉਹਨਾਂ ਦੇ ਸਹੂਲਤ ਵਾਸਤੇ ਕਿਤੇ ਨਾ ਕਿਤੇ ਟਰਾਂਸਲੇਟਰ ਉਹਨਾਂ ਨੂੰ ਦਿੱਤੇ ਗਏ ਸਨ ਪਰ ਫਿਰ ਵੀ ਇਹ ਵੱਡੀ ਗੱਬਰ ਜਿਹੜੇ ਨਿਕਲ ਕੇ ਆ ਰਹੇ ਕੈਨੇਡਾ ਤੋਂ ਇੱਕ ਪ੍ਰਭਾਵਿਤ ਜਿਹੜੇ ਵਿਅਕਤੀ ਨੇ ਉਹਨਾਂ ਨੇ ਆਪਣੇ ਮਾਤਾ ਪਿਤਾ ਤੇ ਜੀਜੇ ਦੇ ਨਾਲ ਇਸ ਤਰ੍ਹਾਂ ਦੀ ਇੱਕ ਘਟਨਾ ਦੀ ਗੱਲ ਸਾਰਿਆਂ ਨਾਲ ਜਿੱਥੇ ਸਾਂਝੀ ਕੀਤੀ ਹੈ ਉਹਨੇ ਦੱਸਿਆ ਕਿ ਅਧਿਕਾਰੀਆਂ ਨੇ ਉਹਨਾਂ ਦੇ ਮਾਪਿਆਂ ਨਾਲ ਬੜੀ ਬਤਮੀਜੀ ਨਾਲ ਗੱਲਬਾਤ ਕੀਤੀ ਹੈ। ਦੋ ਮਹੀਨੇ ਰੁਕਣ ਵਾਸਤੇ ਜਿੱਥੇ ਉਹਨਾਂ ਦੀ ਗੱਲਬਾਤ ਹੋਈ ਹੈ ਕਿ ਦੋ ਮਹੀਨੇ ਰੁਕ ਸਕਦੇ ਹਾਂ ਉਹਨਾਂ ਦੀ ਫਲਾਈਟ ਦੀ ਗੱਲਬਾਤ ਕੀਤੀ ਗਈ ਦੂਜੀ ਫੇਰੀ ਤੇ ਕਿਉਂ ਆਏ ਇਸ ਤਰ੍ਹਾਂ ਦੇ ਕਈ ਸਵਾਲ ਉਹਨਾਂ ਨਾਲ ਕੀਤੇ ਗਏ ਪਰ ਅਧਿਕਾਰੀਆਂ ਨੇ ਸਿਰਫ 1 ਮਹੀਨੇ ਵਾਸਤੇ ਉਹਨਾਂ ਨੂੰ ਰੋਪਣ ਦੇ ਜਿਹੜੇ ਆਦੇਸ਼ ਜਾਰੀ ਕੀਤੇ ਨੇ। ਆਮ ਤੌਰ ਤੇ ਵਿਸਟਰ ਵੀਜ਼ਾ ਕੈਨੇਡਾ ਦੇ ਅੰਦਰ ਹੋਰ ਅੱਗੇ ਵਧਾਉਣ ਦੇ ਵਿਕਲਪ ਦੇ ਵਿੱਚ ਜਿੱਥੇ 6 ਮਹੀਨੇ ਤੱਕ ਰਹਿਣ ਦੀ ਸਟੇ ਦਾ ਇੱਕ ਪਰਮਾਨਾਣ ਹੁੰਦਾ ਜੀ ਪੇਸ਼ ਕਰਦਾ ਕਿ 6 ਮਹੀਨੇ ਤੱਕ ਤੁਸੀਂ ਕੈਨੇਡਾ ਚ ਰਹਿ ਸਕਦੇ ਹੋ ਤੇ ਉਹਨਾਂ ਦੇ ਜੀਜੀ ਦੀ ਜਿੱਥੇ ਉਹਨਾਂ ਨੇ ਗੱਲ ਦੱਸੀ ਕਿ ਅਫਸਰ ਨੇ ਕਈ ਵਾਰ ਸ਼ਰਨਾਰਥੀ ਕੇਸ ਲਾਉਣ ਦੇ ਪੇਸ਼ਾ ਸ਼ੋਕਸ ਨੂੰ ਕਿਹਾ ਕਿ ਤੁਸੀਂ ਅਸਾਈਲਮ ਕੇਸ ਲਗਾ ਲਓ 10 ਘੰਟੇ ਦੀ ਪਰੇਸ਼ਾਨੀ ਦੇ ਬਾਅਦ 1 ਮਹੀਨੇ ਦੀ ਸਟੇ ਜਿਹੜੀ ਦਿੱਤੀ ਗਈ ਹੈ ਇਹਨਾਂ ਨੂੰ 1 ਮਹੀਨੇ ਦੀ ਐਂਟਰੀ ਤੇ ਸੀਬੀਐਸ ਅਧਿਕਾਰੀਆਂ ਨੂੰ ਯਕੀਨ ਨਹੀਂ ਸੀ ਕਿ 1 ਮਹੀਨੇ ਦੀ ਸਟੇ ਕਿਉਂ ਜੇਕਰ ਇੱਕ ਮਹੀਨੇ ਦੇ ਅੰਦਰ ਫੈਰਨ ਦੀ ਇਜਾਜ਼ਤ ਦੇਣ ਦੀ ਜਗ੍ਹਾ ਉਹਨਾਂ ਅਧਾਰਤ ਜਿੱਥੇ 10 ਘੰਟੇ ਕਿਉਂ ਲੱਗੇ ਨਹੀਂ ਗੱਲ ਕਰਨ ਵਾਸਤੇ ਉਹਨਾਂ ਨੇ 10 ਘੰਟੇ ਤੇ ਖੱਜਲ ਖਵਾਰੀ ਜਿਹੜੀ ਉਹਨਾਂ ਨੂੰ ਜ਼ਰੂਰਗਾ ਨੂੰ ਕੀਤੀ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਨਾਈਜੀਰੀਆਨ ਦੀ ਗੱਲ ਕੀਤੀ ਜਾਵੇ ਤਾਂ ਡਾਇਸਪੋਰਾ ਦੁਆਰਾ ਰਿਪੋਰਟ ਕੀਤੀ ਜਾ ਰਹੀ ਹੈ ਕੈਨੇਡਾ ਵਿੱਚ ਇੱਕ ਪ੍ਰਭਾਵਿਤ ਵਿਅਕਤੀ ਨੇ ਰਿਪੋਰਟ ਕੀਤੀ ਹੈ ਕਿ ਪਰਿਵਾਰਕ ਦੋਸਤ ਆਇਆ ਸੀ ਅਤੇ ਉਸ ਨੂੰ ਪ੍ਰੇਸ਼ਾਨ ਕੀਤਾ ਗਿਆ ਤੇ ਅਗਲੇ ਦਿਨ ਨਾਈਜੀਰੀਆ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਇੱਕ ਹੋਰ ਵਿਅਕਤੀ 29 ਜੂਨ ਨੂੰ ਇੱਕ ਘਟਨਾ ਦੀ ਰਿਪੋਰਟ ਕਰਦਾ ਹੈ ਤੇ ਉਸਨੇ ਵੀ ਦੱਸਿਆ ਕਿ ਉਸਦੇ ਵਿਅਕਤੀ ਦੇ ਚਾਚੇ ਨੂੰ ਸ਼ਰਨ ਦਾਇਰ ਕਰਨ ਦੀ ਵਿਕਲਪ ਦਿੱਤੇ ਦਿੱਤਾ ਗਿਆ ਤੇ ਉਸ ਦੇ ਵਿੱਚ ਜਿੱਥੇ ਉਹਨੇ ਨਾਂ ਕੀਤੀ ਤੇ ਉਸ ਨੂੰ ਵਾਪਸ ਮੋੜ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਇਹੀ ਕਾਰਨ ਹੈ ਕਿ ਵਿਅਕਤੀ ਆਪਣੇ ਜੀਵਨ ਸਾਥੀ ਨੂੰ ਮਿਲਣ ਵਾਸਤੇ ਨਹੀਂ ਆਇਆ ਸੀ ਉਹ ਇਥੇ ਕਿਤੇ ਨਾ ਕਿਤੇ ਆਪਣੇ ਜੋ ਰਿਸ਼ਤੇਦਾਰ ਸਨ ਜੋ ਲੋਕ ਸਨ ਉਹਨਾਂ ਨੂੰ ਮਿਲਣ ਵਾਸਤੇ ਆਏ ਸੀ ਮਈ ਵਿੱਚ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਵਿਅਕਤੀ ਮੌਰੀਅਲ ਦੇ ਵਿੱਚ ਉਤਰਿਆ ਤੇ ਅਧਿਕਾਰੀਆਂ ਨੇ ਸਾਰੇ ਜਿੰਨੇ ਵੀ ਉੱਥੇ ਟੂਰਿਸਟ ਵੀਜ਼ਾ ਧਾਰਕ ਸੀ ਉਹਨਾਂ ਨੂੰ ਲਗਭਗ 12 ਘੰਟੇ ਵਾਸਤੇ ਸਰਨਾਰਤੀ ਸਥਿਤੀ ਲਈ ਅਰਜ਼ੀ ਦੇਣੇ ਮਜਬੂਰ ਕੀਤਾ ਤੇ ਵੀਜ਼ਾ ਦਾਖਲੇ ਦੀ ਜਿੱਥੇ ਗਰੰਟੀ ਕਿਤੇ ਨਾ ਕਿਤੇ ਕਿ ਕੇ ਪਾਸਪੋਰਟ ਤੇ ਤੁਹਾਡੇ ਵੀਜ਼ਾ ਲੱਗ ਗਿਆ ਤੁਹਾਨੂੰ ਕੈਨੇਡਾ ਦੇ ਵਿੱਚ ਐਂਟਰੀ ਮਿਲੇਗੀ ਇਹ ਇੱਕ ਮਹੱਤਵਪੂਰਨ ਗੱਲ ਦਾ ਪਾਸਪੋਰਟ ਤੇ ਵੀਸਟਰ ਵੀਜ਼ਾ ਜਾਂ ਕਿਸੇ ਹੋਰ ਕਿਸਮ ਦਾ ਕੈਨੇਡੀਅਨ ਵੀਜ਼ਾ ਤਾਂ ਕਾਨੂੰਨ ਦੇ ਅਨੁਸਾਰ ਕੈਨੇਡਾ ਵਿੱਚ ਤੁਸੀਂ ਦਾਖਲਾ ਲੈਣ ਦੀ ਗਾਰੰਟੀ ਨਹੀਂ ਰੱਖਦੇ ਕਿ ਤੁਹਾਨੂੰ ਦਾਖਲਾ ਦਿੱਤਾ ਜਾਊਗਾ ਸੀਬੀਐਸ ਅਧਿਕਾਰੀਆਂ ਦਾ ਅੰਤਮ ਜਿੱਥੇ ਗੱਲ ਕਰੀਏ ਤਾਂ ਉਹ ਦੇਸ਼ੀ ਨਾਗਰਿਕਾਂ ਨੂੰ ਦਾਖਲੇ ਤੋਂ ਨਕਾਰ ਕਰ ਸਕਦੇ ਨੇ ਜੇਕਰ ਉਹਨਾਂ ਨੂੰ ਕੋਈ ਮਾੜੀ ਚੀਜ਼ ਮਿਲਦੀ ਹੈ ਜਾਂ ਫਿਰ ਫੇਰੀ ਜਿਹੜੀ ਤੁਹਾਡੀ ਹੈ ਉਸ ਉਦੇਸ਼ ਦੇ ਨਾਲ ਮੇਲ ਨਹੀਂ ਖਾਂਦੀ ਤਾਂ ਇਹ ਤੁਹਾਨੂੰ ਵਾਪਸ ਕਰ ਸਕਦੇ ਨੇ ਐਕਸ ਦੇ ਉੱਪਰ ਉਪਭੋਗਤਾ ਵਿੱਚ ਕਹਿੰਦਾ ਕਿ ਮੈਂ ਉਜੜਨ ਵਾਲਾ ਨਹੀਂ ਹਾਂ ਕੈਨੇਡੀਅਨ ਇਮੀਗ੍ਰੇਸ਼ਨ ਦਾਖਲਾ ਯਾਤਰੀਆਂ ਨੂੰ ਸਰਨਾਥੀ ਰਥਵੇ ਲਈ ਅਰਜੀ ਦੇਣ ਲਈ ਕਿਉਂ ਮਜਬੂਰ ਕੀਤਾ ਜਾ ਰਿਹਾ ਹੈ ਮੈਥੇ ਬੁਆਰੇ ਆਂ ਤੇ ਪਿਛਲਾ ਰਾਦਾ ਕੀ ਹੈ ਇੱਕ ਹੋਰ ਐਕਸ ਭੋਗਤਾ ਕਹਿੰਦਾ ਕਿ ਉਹਨਾਂ ਨੂੰ ਸ਼ਰਨਾਰਥੀ ਸਥਿਤੀ ਵਿੱਚ ਦਾਇਰ ਕਰਨਾ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦੇਣ ਨਾਲੋਂ ਕਿਵੇਂ ਬੁਧੀਰੇ ਅਰਥ ਰੱਖਦਾ ਤੁਸੀਂ ਕਿਵੇਂ ਵਿਆਖਿਆ ਕਰ ਸਕਦੇ ਇਸ ਨੇ ਕੈਨੇਡਾ ਵਿੱਚ ਬਹੁਤ ਸਾਰੇ ਜਿਹੜੇ ਸਥਾਈ ਨਿਵਾਸੀ ਨਿਵਾਸੀ ਜਿਹੜੇ ਸਥਾਈ ਨਿਵਾਸੀਆਂ ਦੀ ਵੀ ਚਿੰਤਾ ਅਤੇ ਗੁੱਸਾ ਪੈਦਾ ਕਰ ਦਿੱਤਾ ਹੈ ਉਹਨਾਂ ਦੇ ਪਰਿਵਾਰ ਆਉਣ ਵਾਲੇ ਦਿਨਾਂ ਵਿੱਚ ਔਰ ਦੀ ਯੋਜਨਾ ਬਣਾ ਰਹੇ ਨੇ ਐਕਸ ਦੇ ਉੱਪਰ ਇੱਕ ਹੋਰ ਭੋਗਤਾਨੇ ਵੀ ਗੱਲ ਆਕੇ ਗਏ ਜਿਵੇਂ ਹੀ ਤੁਸੀਂ ਹਵਾਈ ਅੱਡੇ ਦੇ ਉੱਤਰ ਦੇ ਉੱਤੇ ਧੰਕੀ ਦਿੱਤੀ ਜਾਂਦੀ ਹੈ ਅਤੇ ਉਹ ਕਹਿੰਦੇ ਨੇ ਕਿ ਕੈਨੇਡਾ ਆਓ ਮੌਕਿਆਂ ਦੀ ਧਰਤੀ ਜਦੋਂ ਕਿ ਖਾਸ ਤੌਰ ਤੇ ਧਰਤੀ ਜਦੋਂ ਦੀ ਸਰਨਾਰਥੀਆਂ ਦੀ ਬਣਦੀ ਜਾ ਰਹੀ ਹੈ ਤੇ ਉੱਥੇ ਸੀਬੀਐਸਏ ਦੀ ਵਧੀ ਹੋਈ ਜਾਂਚ ਇੱਕ ਪ੍ਰਮੁੱਖ ਦ੍ਰਿਸ਼ਟੀਕੋਣ ਬਣਦਾ ਜਾ ਰਿਹਾ ਹੈ ਤੇ ਇੱਕ ਭੋਗਤਾਨੇ ਐਕਸ ਦੇ ਉੱਪਰ ਲਿਖਿਆ ਕਿ ਹੁਣ ਹਰ ਕੋਈ ਸੰਤਾ ਜੇਕਰ ਆਤਕਾਰੀ ਨੇ ਉਸ ਨੂੰ ਦੱਸਿਆ ਤਾਜੀ ਹੈ ਇਸ ਲਈ ਕਿਉਂਕਿ ਉਸਨੇ ਪਿਛਲੀ ਫੇਰੀ ਦੌਰਾਨ ਕੁਝ ਦੇਖਿਆ ਸੀ ਜਿਸ ਨੂੰ ਪਤਾ ਸੀ ਕਿ ਇੱਥੇ 6 ਮਹੀਨਿਆਂ ਤੋਂ ਟੂਰਿਸਟ ਜੋ ਸ਼ਾਇਦ ਕੰਮ ਕਰ ਰਹੇ ਨੇ ਹਰ ਚੀਜ਼ ਪਰੇਸ਼ਾਨੀ ਜਾਂ ਨਸਲਵਾਦ ਨਹੀਂ ਹੈ ਪਰ CBSE ਨੇ ਸਾਨੂੰ ਸੁਰੱਖਿਤਰ ਰੱਖਣ ਦਾ ਕੰਮ ਕੀਤਾ ਹੈ ਹਾਲਾਂਕਿ ਚਿੰਤਾ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ CBSE ਅਧਿਕਾਰੀ ਵਿਆਕਤੀਆਂ ਨੂੰ ਦਾਖਲੇ ਤੋਂ ਇਨਕਾਰ ਕਰਨ ਤੋਂ ਬਾਅਦ ਸਰਨਾਰਥੀ ਕੇਸ ਦਾਰ ਕਰਦੀ ਪੇਸ਼ਕਸ਼ ਕਰਦਾ ਹੈ ਇੱਕ ਕੈਨੇਡਾ ਦੇ ਸਖਰਤੇ ਆ ਤੇ ਪਹਿਲਾਂ ਹੀ ਸ਼ਰਨਾਰਥੀਆਂ ਨੂੰ ਰੱਖਣ ਦੇ ਸੰਘਰਸ਼ ਕਰ ਰਿਹਾ ਤੇ ਕੈਨੇਡਾ ਵਿੱਚ ਸ਼ਰਨ ਦੇ ਲਈ ਅਰਜੀ ਦੇਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਦਾ ਪ੍ਰਬੰਧਨ ਕਰ ਰਿਹਾ ਸਿਸਟਮ ਨੇ ਹੋਰ ਦਬਾਅ ਜੇ ਪਾਇਆ ਇਹ ਮੈਨੂੰ ਡਾਇਰ ਹੈ ਕਿ ਕੈਨੇਡਾ ਵਿੱਚ ਭਾਰਤੀਆਂ ਦਾ ਅਕਸ ਹਰ ਸਮੇਂ ਨਹੀਂ ਮੈਂ ਇਹ ਜ਼ਰੂਰੀ ਨਹੀਂ ਹੈ ਕਿ ਰਾਜ ਦੇ ਮੁਖੀਆਂ ਕਾਲ ਸਤਾਨੇ ਵਿਸਕਰਤ ਤਨਾਬ ਦੇ ਕਾਰਨ ਹੋਵੇ ਪਰ ਇਸ ਲਈ ਇਹ ਬਹੁਤ ਸਾਰੀਆਂ ਉਦਾਹਰਨਾਂ ਨੇ ਜੋ ਕਦੇ ਵੀ ਵਾਪਸ ਨਾ ਜਾਣ ਦੇ ਨਜ਼ਰੀਏ ਦੇ ਨਾਲ ਗੈਰ ਤੰਦੀ ਤੌਰ ਤੇ ਹੁੰਦੇ ਨੇ ਇਹ ਸੱਚਮੁੱਚ ਭਾਰਤੀ ਨਾਗਰਿਕਿਤ ਬੜੇ ਦੁਖੀ ਨੇ ਇੱਕ ਹੋਰ ਉਪੋਕਤਾ ਨੇ ਵੀ ਗੱਲ ਆਖੀ ਆ ਕਿ ਇੱਕ ਹੋਰ ਜੋ ਵਿਅਕਤੀ ਕਹਿੰਦਾ ਕਿ ਸਾਨੂੰ ਲੱਗਦਾ ਹੈ ਕਿ ਸਰਕਾਰ ਨੂੰ ਹੋਟਲ ਖਰੀਦਣ ਲਈ ਇੱਕ ਕਾਰਨ ਦੀ ਜ਼ਰੂਰਤ ਹੈ ਇੱਕ ਵੱਟਾ ਕਪਲਾ ਚੱਲ ਰਿਹਾ ਸ਼ਰਨਾਰਥੀਆਂ ਲਈ ਹੋਟਲ ਖਰੀਦਣ ਲਈ ਮਾਰਕ ਮਿਲਰ ਦਾ ਤਾਜ਼ਾ ਬਿਆਨ ਰੌਸ਼ਨੀ ਵਿੱਚ ਆਇਆ ਹੋਇਆ ਹੈ ਠੀਕ ਹੈ ਭਾਰਤੀਆਂ ਨੇ ਇਸ ਓਵਰ ਜੋ ਲੋਡਡ ਕਰ ਲੈ ਇਸ ਦੇ ਉੱਪਰ ਕਿਤੇ ਨਾ ਕਿਤੇ ਸੀਬੀਐਸਸੀ ਓਵਰ ਰਿਐਕਸ਼ਨ ਕਰ ਰਿਹਾ ਪਰ ਇੱਕ ਹੋਰ ਯਰਕੀਵੀ ਇਹ ਕਹਿੰਦਾ ਕਿ ਇਸ ਤਰ੍ਹਾਂ ਉਪਭੋਗਤਾ ਕਹਿੰਦੇ ਆ ਕਿ ਸ਼ਾਇਦ ਸਾਧਨਾਂ ਤੋਂ ਲਗਾਤਾਰ ਦੁਰਵਿਵਹਾਰ ਨੇ ਕਿਤੇ ਨਾ ਕਿਤੇ ਇਸ ਨੂੰ ਬੁਵਾ ਦਿੱਤਾ। ਸੋ ਕਹਿੰਦੇ ਨੇ ਕਿ ਬੜੀ ਚਿੰਤਾ ਪਣਦੀ ਜਾ ਰਹੀ ਹੈ ਕੈਨੇਡਾ ਦੇ 에ਰਪੋਰਟਾਂ ਦੇ ਉੱਪਰ ਕਿ ਹੁਣ ਆਮ ਲੋਕ 19 ਖਾਲੇ ਜਿਹੜੇ ਸੋਸ ਦੇ ਸੀ ਕੈਨੇਡਾ ਬੜੇ ਸੌਖੇ ਆ ਜਾਣਗੇ ਪਰ ਉਹਨਾਂ ਵਾਸਤੇ ਗੱਡੀਆਂ ਦਿੱਤਾਂ ਤੇ ਪ੍ਰੇਸ਼ਾਨੀਆਂ ਹਰ ਰੋਜ਼ 에ਰਪੋਰਟਾਂ ਦੇ ਉੱਪਰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਕ੍ਰੈਡਿਅਮ ਖਬਰਨਾਮਿਆਂ ਦੇ ਵਿੱਚ ਇਹ ਸੀ ਵੱਡੀ ਗੱਲ ਪੋਰ ਕਮਰਾ ਇਸ ਤਰ੍ਹਾਂ ਚੱਲ ਰਹੀ ਹੈ ਦੇਸ਼ ਦੇ तमामਔਰਤ ਇਕਨ ਮਸਤੇ ਬਣੇ ਰਹੋ ਤੁਸੀਂ ਸਾਡੇ ਚੈਨਲ ਦੇ